ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਲੇਕਿਨ ਸੋਸ਼ਲ ਮੀਡੀਆ ਦੇ ਉੱਪਰ ਜੇਕਰ ਤੁਸੀਂ ਕਿਸੇ ਦੇ ਨਾਲ ਦੋਸਤੀ ਕਰਦੇ ਹੋ, ਕਿਉਂਕਿ ਅਮੂਮਨ ਵੇਖਣ ਨੂੰ ਮਿਲਦਾ ਹੈ ਕਿ ਜਿਹੜੀ ਸੋਸ਼ਲ ਸਾਈਟਾਂ ਹੈਗੀਆਂ ਨੇ, ਇੰਸਟਾਗ੍ਰਾਮ ਹੋ ਗਿਆ, ਫੇਸਬੁੱਕ ਹੋ ਗਿਆ, ਇਸ ਦੇ ਉੱਪਰ ਜਿਹੜੀ ਫਰੈਂਡਸ਼ਿਪ ਹੁੰਦੀ ਹੈ, ਜੇਕਰ ਉਹ ਫਰੈਂਡਸ਼ਿਪ ਤੁਸੀਂ ਅੱਗੇ ਵਧਾਉਣਾ ਚਾਹੁੰਦੇ ਹੋ ਤੇ ਸੋਚ ਸਮਝ ਕੇ ਉਸ ਫਰੈਂਡਸ਼ਿਪ ਨੂੰ ਅੱਗੇ ਵਧਾਓ, ਕਿਉਂਕਿ ਮੋਹਾਲੀ ਦਾ ਇੱਕ ਇਹੋ ਜਿਹਾ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਅੰਮ੍ਰਿਤਸਰ ਦੀ ਇੱਕ ਮਾਡਲ ਕੁੜੀ ਇੱਕ ਮੁੰਡੇ ਦੇ ਸੰਪਰਕ ਦੇ ਵਿੱਚ ਆਂਦੀ ਹੈ, ਰਿਸ਼ਤਾ ਅੱਗੇ ਵੱਧਦਾ ਹੈ, ਦੋਸਤੀ ਪੱਕੀ ਹੁੰਦੀ ਹੈ ਤੇ ਗੱਲ ਵਿਆਹ ਤੱਕ ਪਹੁੰਚ ਜਾਂਦੀ ਹੈ। ਵਿਆਹ ਵੀ ਹੁੰਦਾ ਹੈ, ਲੇਕਿਨ ਵਿਆਹ ਦੇ ਵਿੱਚ ਮਾਪਿਆਂ ਦੀ ਮਨਜ਼ੂਰੀ ਨਹੀਂ ਹੁੰਦੀ। ਕੁੜੀ ਮੁੰਡੇ ਦੇ ਨਾਲ ਇੰਨਾ ਕੁ ਇਨਵੋਲਵ ਹੋ ਜਾਂਦੀ ਹੈ ਕਿ ਉਸ ਦੇ ਉੱਪਰ ਬਲਾਈਂਡ ਟਰਸਟ ਕਰਨਾ ਸ਼ੁਰੂ ਕਰ ਦਿੰਦੀ ਹੈ, ਲੇਕਿਨ ਇਸੀ ਟਰਸਟ ਦਾ ਫਾਇਦਾ ਚੱਕ ਕੇ ਉਹ ਮੁੰਡਾ ਕੁੜੀ ਦੀ ਅਸ਼ਲੀਲ ਵੀਡੀਓ ਬਣਾਉਂਦਾ ਹੈ, ਜਿਸ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਵੀ ਕੀਤਾ ਜਾਂਦਾ ਹੈ। ਉਸ ਵਾਇਰਲ ਵੀਡੀਓ ਨੂੰ ਵੇਖ ਕੇ ਕੁੜੀ ਥਾਣੇ ਪਹੁੰਚਦੀ ਹੈ, ਮੁੰਡੇ ਖਿਲਾਫ ਪਰਚਾ ਦਰਜ ਕਰਾਉਂਦੀ ਹੈ। ਲੇਕਿਨ ਹੈਰਤ ਦੀ ਗੱਲ ਹੈ, ਕੁੜੀ ਦੇ ਜਿਹੜੇ ਐਲੀਗੇਸ਼ਨ ਨੇ ਕਿ ਪੁਲਿਸ ਨੇ ਮਾਮਲਾ ਤੇ ਦਰਜ ਕਰ ਲਿਆ, ਲੇਕਿਨ ਹੁਣ ਤੱਕ ਮੁੰਡੇ ਦੀ ਗ੍ਰਿਫਤਾਰੀ ਨਹੀਂ ਹੋਈ। ਕਹਿੰਦੀ ਮੈਂ ਹਰ ਰੋਜ਼ ਥਾਣੇ ਜਾਂਦੀ ਆ, ਪੁਲਿਸ ਨੂੰ ਕਹਿੰਦੀ ਆ ਐਕਸ਼ਨ ਲਓ, ਲੇਕਿਨ ਹਜੇ ਵੀ ਮੁੰਡਾ ਪੁਲਿਸ ਦੀ ਗ੍ਰਿਫਤ ਤੋਂ ਫਰਾਰ ਹੈ। ਹੁਣ ਇਹ ਮਾਮਲਾ ਜਿਹੜਾ ਮਹਿਲਾ ਰਾਜ ਆਯੋਗ ਦੀ ਜਿਹੜੀ ਚੇਅਰਪਰਸਨ ਹੈਗੀ ਹੈ ਰਾਜ ਲਾਲੀ ਗਿੱਲ, ਉਹਨਾਂ ਦੇ ਸੰਗਿਆਨ ਦੇ ਵਿੱਚ ਵੀ ਪਹੁੰਚ ਚੁੱਕਿਆ ਹੈ। ਵੇਖਣ ਵਾਲੀ ਗੱਲ ਰਹੇਗੀ, ਹਾਈ ਪ੍ਰੋਫਾਈਲ ਮਾਮਲਾ ਬਣਦਾ ਜਾ ਰਿਹਾ ਹੈ। ਇਸ ਮਾਮਲੇ ਦੇ ਵਿੱਚ ਕਦੋਂ ਪੁਲਿਸ ਸੰਗਿਆਨ ਲੈਂਦੀ ਹੈ ਔਰ ਮੁੰਡੇ ਨੂੰ ਗਿਰਫਤ ਦੇ ਵਿੱਚ ਲੈ ਕੇ ਇਸ ਪੂਰੇ ਮਾਮਲੇ ਦਾ ਪੂਰਾ ਜਿਹੜਾ ਚਿੱਠਾ ਉਸ ਨੂੰ ਉਜਾਗਰ ਕਰਦੀ ਹੈ। ਲੇਕਿਨ ਕੁੜੀ ਦੇ ਜਿਹੜੇ ਬਿਆਨ ਸਾਹਮਣੇ ਆਏ ਨੇ ਉਹ ਕਾਫੀ ਹੈਰਾਨ ਕਰਨ ਵਾਲੇ ਨੇ ਕਿ ਕਿਸ ਢੰਗ ਦੇ ਨਾਲ ਮੁੰਡੇ ਦੇ ਨਾਲ ਉਸਨੇ ਦੋਸਤੀ ਕੀਤੀ, ਕਿਸ ਢੰਗ ਦੇ ਨਾਲ ਵਿਆਹ ਹੋਇਆ, ਬਾਅਦ ਦੇ ਵਿੱਚ ਵੀਡੀਓ ਬਣੀ, ਵੀਡੀਓ ਨੂੰ ਵਾਇਰਲ ਕੀਤਾ ਗਿਆ। ਔਰ ਜਦੋਂ ਕੁੜੀ ਮੁੰਡੇ ਖਿਲਾਫ ਇਨਵੈਸਟੀਗੇਸ਼ਨ ਕਰਦੀ ਹੈ, ਕੁੜੀ ਮੁੰਡੇ ਖਿਲਾਫ ਮਾਮਲਾ ਦਰਜ ਕਰਾਉਂਦੀ ਹੈ ਤੇ ਉਸ ਨੂੰ ਆ ਵੀ ਪਤਾ ਲੱਗਦਾ ਹੈ ਕਿ ਮੁੰਡਾ ਜਿਹੜਾ ਨਸ਼ੇ ਦਾ ਵੀ ਆਦੀ ਹੈ, ਨਸ਼ੇ ਦੇ ਟੀਕੇ ਵੀ ਲਾਉਂਦਾ ਹੈ। ਤੇ ਹੁਣ ਉਹ ਸਿੱਧੇ ਤੌਰ ਤੇ ਕਹਿ ਰਹੀ ਹੈ ਕਿ ਉਸ ਨੂੰ ਇਨਸਾਫ ਚਾਹੀਦਾ ਹੈ। ਬਹਰਹਾਲ ਵੇਖਣ ਵਾਲੀ ਗੱਲ ਰਹੇਗੀ ਕਿ ਮੀਡੀਆ ਕੋਲ ਤੇ ਆ ਕੁੜੀ ਪਹੁੰਚ ਚੁੱਕੀ ਹੈ, ਪੁਲਿਸ ਕੋਲ ਵੀ ਸ਼ਿਕਾਇਤ ਦਰਜ ਕਰਾ ਦਿੱਤੀ ਹੈ, FIR ਵੀ ਹੋ ਚੁੱਕੀ ਹੈ, ਲੇਕਿਨ ਕਦੋਂ ਮੁੰਡੇ ਦੀ ਗ੍ਰਿਫਤਾਰੀ ਹੁੰਦੀ ਹੈ ਔਰ ਇਸ ਕੁੜੀ ਨੂੰ ਇਨਸਾਫ ਮਿਲਦਾ ਹੋਇਆ ਨਜ਼ਰ ਆਏਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਮੋਹਾਲੀ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਲੇਕਿਨ ਸੋਸ਼ਲ ਮੀਡੀਆ ਦੇ ਉੱਪਰ ਜੇਕਰ ਤੁਸੀਂ ਕਿਸੇ ਦੇ ਨਾਲ ਦੋਸਤੀ ਕਰਦੇ ਹੋ, ਕਿਉਂਕਿ ਅਮੂਮਨ ਵੇਖਣ ਨੂੰ ਮਿਲਦਾ ਹੈ ਕਿ ਜਿਹੜੀ ਸੋਸ਼ਲ ਸਾਈਟਾਂ ਹੈਗੀਆਂ ਨੇ, ਇੰਸਟਾਗ੍ਰਾਮ ਹੋ ਗਿਆ, ਫੇਸਬੁੱਕ ਹੋ ਗਿਆ, ਇਸ ਦੇ ਉੱਪਰ ਜਿਹੜੀ ਫਰੈਂਡਸ਼ਿਪ ਹੁੰਦੀ ਹੈ, ਜੇਕਰ ਉਹ ਫਰੈਂਡਸ਼ਿਪ ਤੁਸੀਂ ਅੱਗੇ ਵਧਾਉਣਾ ਚਾਹੁੰਦੇ ਹੋ ਤੇ ਸੋਚ ਸਮਝ ਕੇ ਉਸ ਫਰੈਂਡਸ਼ਿਪ ਨੂੰ ਅੱਗੇ ਵਧਾਓ, ਕਿਉਂਕਿ ਮੋਹਾਲੀ ਦਾ ਇੱਕ ਇਹੋ ਜਿਹਾ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਅੰਮ੍ਰਿਤਸਰ ਦੀ ਇੱਕ ਮਾਡਲ ਕੁੜੀ ਇੱਕ ਮੁੰਡੇ ਦੇ ਸੰਪਰਕ ਦੇ ਵਿੱਚ ਆਂਦੀ ਹੈ, ਰਿਸ਼ਤਾ ਅੱਗੇ ਵੱਧਦਾ ਹੈ, ਦੋਸਤੀ ਪੱਕੀ ਹੁੰਦੀ ਹੈ ਤੇ ਗੱਲ ਵਿਆਹ ਤੱਕ ਪਹੁੰਚ ਜਾਂਦੀ ਹੈ। ਵਿਆਹ ਵੀ ਹੁੰਦਾ ਹੈ, ਲੇਕਿਨ ਵਿਆਹ ਦੇ ਵਿੱਚ ਮਾਪਿਆਂ ਦੀ ਮਨਜ਼ੂਰੀ ਨਹੀਂ ਹੁੰਦੀ। ਕੁੜੀ ਮੁੰਡੇ ਦੇ ਨਾਲ ਇੰਨਾ ਕੁ ਇਨਵੋਲਵ ਹੋ ਜਾਂਦੀ ਹੈ ਕਿ ਉਸ ਦੇ ਉੱਪਰ ਬਲਾਈਂਡ ਟਰਸਟ ਕਰਨਾ ਸ਼ੁਰੂ ਕਰ ਦਿੰਦੀ ਹੈ, ਲੇਕਿਨ ਇਸੀ ਟਰਸਟ ਦਾ ਫਾਇਦਾ ਚੱਕ ਕੇ ਉਹ ਮੁੰਡਾ ਕੁੜੀ ਦੀ ਅਸ਼ਲੀਲ ਵੀਡੀਓ ਬਣਾਉਂਦਾ ਹੈ, ਜਿਸ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਵੀ ਕੀਤਾ ਜਾਂਦਾ ਹੈ। ਉਸ ਵਾਇਰਲ ਵੀਡੀਓ ਨੂੰ ਵੇਖ ਕੇ ਕੁੜੀ ਥਾਣੇ ਪਹੁੰਚਦੀ ਹੈ, ਮੁੰਡੇ ਖਿਲਾਫ ਪਰਚਾ ਦਰਜ ਕਰਾਉਂਦੀ ਹੈ। ਲੇਕਿਨ ਹੈਰਤ ਦੀ ਗੱਲ ਹੈ, ਕੁੜੀ ਦੇ ਜਿਹੜੇ ਐਲੀਗੇਸ਼ਨ ਨੇ ਕਿ ਪੁਲਿਸ ਨੇ ਮਾਮਲਾ ਤੇ ਦਰਜ ਕਰ ਲਿਆ, ਲੇਕਿਨ ਹੁਣ ਤੱਕ ਮੁੰਡੇ ਦੀ ਗ੍ਰਿਫਤਾਰੀ ਨਹੀਂ ਹੋਈ। ਕਹਿੰਦੀ ਮੈਂ ਹਰ ਰੋਜ਼ ਥਾਣੇ ਜਾਂਦੀ ਹਾਂ, ਪੁਲਿਸ ਨੂੰ ਕਹਿੰਦੀ ਹਾਂ ਐਕਸ਼ਨ ਲਓ, ਲੇਕਿਨ ਹਜੇ ਵੀ ਮੁੰਡਾ ਪੁਲਿਸ ਦੀ ਗ੍ਰਿਫਤ ਤੋਂ ਫਰਾਰ ਹੈ। ਹੁਣ ਇਹ ਮਾਮਲਾ ਜਿਹੜਾ ਮਹਿਲਾ ਰਾਜ ਆਯੋਗ ਦੀ ਜਿਹੜੀ ਚੇਅਰਪਰਸਨ ਹੈਗੀ ਹੈ ਰਾਜ ਲਾਲੀ ਗਿੱਲ, ਉਹਨਾਂ ਦੇ ਸੰਗਿਆਨ ਦੇ ਵਿੱਚ ਵੀ ਪਹੁੰਚ ਚੁੱਕਿਆ ਹੈ। ਵੇਖਣ ਵਾਲੀ ਗੱਲ ਰਹੇਗੀ, ਹਾਈ ਪ੍ਰੋਫਾਈਲ ਮਾਮਲਾ ਬਣਦਾ ਜਾ ਰਿਹਾ ਹੈ। ਇਸ ਮਾਮਲੇ ਦੇ ਵਿੱਚ ਕਦੋਂ ਪੁਲਿਸ ਸੰਗਿਆਨ ਲੈਂਦੀ ਹੈ ਔਰ ਮੁੰਡੇ ਨੂੰ ਗਿਰਫਤ ਦੇ ਵਿੱਚ ਲੈ ਕੇ ਇਸ ਪੂਰੇ ਮਾਮਲੇ ਦਾ ਪੂਰਾ ਜਿਹੜਾ ਚਿੱਠਾ ਉਸ ਨੂੰ ਉਜਾਗਰ ਕਰਦੀ ਹੈ। ਲੇਕਿਨ ਕੁੜੀ ਦੇ ਜਿਹੜੇ ਬਿਆਨ ਸਾਹਮਣੇ ਆਏ ਨੇ, ਉਹ ਕਾਫੀ ਹੈਰਾਨ ਕਰਨ ਵਾਲੇ ਨੇ ਕਿ ਕਿਸ ਢੰਗ ਦੇ ਨਾਲ ਮੁੰਡੇ ਦੇ ਨਾਲ ਉਸਨੇ ਦੋਸਤੀ ਕੀਤੀ, ਕਿਸ ਢੰਗ ਦੇ ਨਾਲ ਵਿਆਹ ਹੋਇਆ, ਬਾਅਦ ਦੇ ਵਿੱਚ ਵੀਡੀਓ ਬਣੀ, ਵੀਡੀਓ ਨੂੰ ਵਾਇਰਲ ਕੀਤਾ ਗਿਆ। ਔਰ ਜਦੋਂ ਕੁੜੀ ਮੁੰਡੇ ਖਿਲਾਫ ਇਨਵੈਸਟੀਗੇਸ਼ਨ ਕਰਦੀ ਹੈ, ਕੁੜੀ ਮੁੰਡੇ ਖਿਲਾਫ ਮਾਮਲਾ ਦਰਜ ਕਰਾਉਂਦੀ ਹੈ, ਤੇ ਉਸ ਨੂੰ ਆ ਵੀ ਪਤਾ ਲੱਗਦਾ ਹੈ ਕਿ ਮੁੰਡਾ ਜਿਹੜਾ ਨਸ਼ੇ ਦਾ ਵੀ ਆਦੀ ਹੈ, ਨਸ਼ੇ ਦੇ ਟੀਕੇ ਵੀ ਲਾਉਂਦਾ ਹੈ। ਤੇ ਹੁਣ ਉਹ ਸਿੱਧੇ ਤੌਰ ਤੇ ਕਹਿ ਰਹੀ ਹੈ ਕਿ ਉਸ ਨੂੰ ਇਨਸਾਫ ਚਾਹੀਦਾ ਹੈ। ਬਹਰਹਾਲ ਵੇਖਣ ਵਾਲੀ ਗੱਲ ਰਹੇਗੀ ਕਿ ਮੀਡੀਆ ਕੋਲ ਤੇ ਆ ਕੁੜੀ ਪਹੁੰਚ ਚੁੱਕੀ ਹੈ, ਪੁਲਿਸ ਕੋਲ ਵੀ ਸ਼ਿਕਾਇਤ ਦਰਜ ਕਰਾ ਦਿੱਤੀ ਹੈ, FIR ਵੀ ਹੋ ਚੁੱਕੀ ਹੈ, ਲੇਕਿਨ ਕਦੋਂ ਮੁੰਡੇ ਦੀ ਗ੍ਰਿਫਤਾਰੀ ਹੁੰਦੀ ਹੈ ਔਰ ਇਸ ਕੁੜੀ ਨੂੰ ਇਨਸਾਫ ਮਿਲਦਾ ਹੋਇਆ ਨਜ਼ਰ ਆਏਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਮੋਹਾਲੀ। ਅੱਜਕੱਲ ਸੋਸ਼ਲ ਮੀਡੀਆ ਦਾ ਯੁੱਗ ਹੈ, ਲੇਕਿਨ ਸੋਸ਼ਲ ਮੀਡੀਆ ਦੇ ਉੱਪਰ ਜੇਕਰ ਤੁਸੀਂ ਕਿਸੇ ਦੇ ਨਾਲ ਦੋਸਤੀ ਕਰਦੇ ਹੋ, ਕਿਉਂਕਿ ਅਮੂਮਨ ਵੇਖਣ ਨੂੰ ਮਿਲਦਾ ਹੈ ਕਿ ਜਿਹੜੀ ਸੋਸ਼ਲ ਸਾਈਟਾਂ ਹੈਗੀਆਂ ਨੇ, ਇੰਸਟਾਗ੍ਰਾਮ ਹੋ ਗਿਆ, ਫੇਸਬੁੱਕ ਹੋ ਗਿਆ, ਇਸ ਦੇ ਉੱਪਰ ਜਿਹੜੀ ਫਰੈਂਡਸ਼ਿਪ ਹੁੰਦੀ ਹੈ, ਜੇਕਰ ਉਹ ਫਰੈਂਡਸ਼ਿਪ ਤੁਸੀਂ ਅੱਗੇ ਵਧਾਉਣਾ ਚਾਹੁੰਦੇ ਹੋ ਤੇ ਸੋਚ ਸਮਝ ਕੇ ਉਸ ਫਰੈਂਡਸ਼ਿਪ ਨੂੰ ਅੱਗੇ ਵਧਾਓ, ਕਿਉਂਕਿ ਮੋਹਾਲੀ ਦਾ ਇੱਕ ਇਹੋ ਜਿਹਾ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਅੰਮ੍ਰਿਤਸਰ ਦੀ ਇੱਕ ਮਾਡਲ ਕੁੜੀ ਇੱਕ ਮੁੰਡੇ ਦੇ ਸੰਪਰਕ ਦੇ ਵਿੱਚ ਆਂਦੀ ਹੈ, ਰਿਸ਼ਤਾ ਅੱਗੇ ਵੱਧਦਾ ਹੈ, ਦੋਸਤੀ ਪੱਕੀ ਹੁੰਦੀ ਹੈ ਤੇ ਗੱਲ ਵਿਆਹ ਤੱਕ ਪਹੁੰਚ ਜਾਂਦੀ ਹੈ। ਵਿਆਹ ਵੀ ਹੁੰਦਾ ਹੈ, ਲੇਕਿਨ ਵਿਆਹ ਦੇ ਵਿੱਚ ਮਾਪਿਆਂ ਦੀ ਮਨਜ਼ੂਰੀ ਨਹੀਂ ਹੁੰਦੀ। ਕੁੜੀ ਮੁੰਡੇ ਦੇ ਨਾਲ ਇੰਨਾ ਕੁ ਇਨਵੋਲਵ ਹੋ ਜਾਂਦੀ ਹੈ ਕਿ ਉਸ ਦੇ ਉੱਪਰ ਬਲਾਈਂਡ ਟਰਸਟ ਕਰਨਾ ਸ਼ੁਰੂ ਕਰ ਦਿੰਦੀ ਹੈ, ਲੇਕਿਨ ਇਸੀ ਟਰਸਟ ਦਾ ਫਾਇਦਾ ਚੱਕ ਕੇ ਉਹ ਮੁੰਡਾ ਕੁੜੀ ਦੀ ਅਸ਼ਲੀਲ ਵੀਡੀਓ ਬਣਾਉਂਦਾ ਹੈ, ਜਿਸ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਵੀ ਕੀਤਾ ਜਾਂਦਾ ਹੈ। ਉਸ ਵਾਇਰਲ ਵੀਡੀਓ ਨੂੰ ਵੇਖ ਕੇ ਕੁੜੀ ਥਾਣੇ ਪਹੁੰਚਦੀ ਹੈ, ਮੁੰਡੇ ਖਿਲਾਫ ਪਰਚਾ ਦਰਜ ਕਰਾਉਂਦੀ ਹੈ। ਲੇਕਿਨ ਹੈਰਤ ਦੀ ਗੱਲ ਹੈ, ਕੁੜੀ ਦੇ ਜਿਹੜੇ ਐਲੀਗੇਸ਼ਨ ਨੇ ਕਿ ਪੁਲਿਸ ਨੇ ਮਾਮਲਾ ਤੇ ਦਰਜ ਕਰ ਲਿਆ, ਲੇਕਿਨ ਹੁਣ ਤੱਕ ਮੁੰਡੇ ਦੀ ਗ੍ਰਿਫਤਾਰੀ ਨਹੀਂ ਹੋਈ। ਕਹਿੰਦੀ, ਮੈਂ ਹਰ ਰੋਜ਼ ਥਾਣੇ ਜਾਂਦੀ ਆ, ਪੁਲਿਸ ਨੂੰ ਕਹਿੰਦੀ ਆ ਐਕਸ਼ਨ ਲਓ, ਲੇਕਿਨ ਹਜੇ ਵੀ ਮੁੰਡਾ ਪੁਲਿਸ ਦੀ ਗ੍ਰਿਫਤ ਤੋਂ ਫਰਾਰ ਹੈ। ਹੁਣ ਇਹ ਮਾਮਲਾ ਜਿਹੜਾ ਮਹਿਲਾ ਰਾਜ ਆਯੋਗ ਦੀ ਜਿਹੜੀ ਚੇਅਰਪਰਸਨ ਹੈਗੀ ਹੈ ਰਾਜ ਲਾਲੀ ਗਿੱਲ, ਉਹਨਾਂ ਦੇ ਸੰਗਿਆਨ ਦੇ ਵਿੱਚ ਵੀ ਪਹੁੰਚ ਚੁੱਕਿਆ ਹੈ। ਵੇਖਣ ਵਾਲੀ ਗੱਲ ਰਹੇਗੀ, ਹਾਈ ਪ੍ਰੋਫਾਈਲ ਮਾਮਲਾ ਬਣਦਾ ਜਾ ਰਿਹਾ ਹੈ। ਇਸ ਮਾਮਲੇ ਦੇ ਵਿੱਚ ਕਦੋਂ ਪੁਲਿਸ ਸੰਗਿਆਨ ਲੈਂਦੀ ਹੈ ਔਰ ਮੁੰਡੇ ਨੂੰ ਗਿਰਫਤ ਦੇ ਵਿੱਚ ਲੈ ਕੇ ਇਸ ਪੂਰੇ ਮਾਮਲੇ ਦਾ ਪੂਰਾ ਜਿਹੜਾ ਚਿੱਠਾ ਉਸ ਨੂੰ ਉਜਾਗਰ ਕਰਦੀ ਹੈ। ਲੇਕਿਨ ਕੁੜੀ ਦੇ ਜਿਹੜੇ ਬਿਆਨ ਸਾਹਮਣੇ ਆਏ ਨੇ, ਉਹ ਕਾਫੀ ਹੈਰਾਨ ਕਰਨ ਵਾਲੇ ਨੇ ਕਿ ਕਿਸ ਢੰਗ ਦੇ ਨਾਲ ਮੁੰਡੇ ਦੇ ਨਾਲ ਉਸਨੇ ਦੋਸਤੀ ਕੀਤੀ, ਕਿਸ ਢੰਗ ਦੇ ਨਾਲ ਵਿਆਹ ਹੋਇਆ, ਬਾਅਦ ਦੇ ਵਿੱਚ ਵੀਡੀਓ ਬਣੀ, ਵੀਡੀਓ ਨੂੰ ਵਾਇਰਲ ਕੀਤਾ ਗਿਆ। ਔਰ ਜਦੋਂ ਕੁੜੀ ਮੁੰਡੇ ਖਿਲਾਫ ਇਨਵੈਸਟੀਗੇਸ਼ਨ ਕਰਦੀ ਹੈ, ਕੁੜੀ ਮੁੰਡੇ ਖਿਲਾਫ ਮਾਮਲਾ ਦਰਜ ਕਰਾਉਂਦੀ ਹੈ, ਤੇ ਉਸ ਨੂੰ ਆ ਵੀ ਪਤਾ ਲੱਗਦਾ ਹੈ ਕਿ ਮੁੰਡਾ ਜਿਹੜਾ ਨਸ਼ੇ ਦਾ ਵੀ ਆਦੀ ਹੈ, ਨਸ਼ੇ ਦੇ ਟੀਕੇ ਵੀ ਲਾਉਂਦਾ ਹੈ। ਤੇ ਹੁਣ ਉਹ ਸਿੱਧੇ ਤੌਰ ਤੇ ਕਹਿ ਰਹੀ ਹੈ ਕਿ ਉਸ ਨੂੰ ਇਨਸਾਫ ਚਾਹੀਦਾ ਹੈ। ਬਹਰਹਾਲ ਵੇਖਣ ਵਾਲੀ ਗੱਲ ਰਹੇਗੀ ਕਿ ਮੀਡੀਆ ਕੋਲ ਤੇ ਆ ਕੁੜੀ ਪਹੁੰਚ ਚੁੱਕੀ ਹੈ, ਪੁਲਿਸ ਕੋਲ ਵੀ ਸ਼ਿਕਾਇਤ ਦਰਜ ਕਰਾ ਦਿੱਤੀ ਹੈ, FIR ਵੀ ਹੋ ਚੁੱਕੀ ਹੈ, ਲੇਕਿਨ ਕਦੋਂ ਮੁੰਡੇ ਦੀ ਗ੍ਰਿਫਤਾਰੀ ਹੁੰਦੀ ਹੈ ਔਰ ਇਸ ਕੁੜੀ ਨੂੰ ਇਨਸਾਫ ਮਿਲਦਾ ਹੋਇਆ ਨਜ਼ਰ ਆਏਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਮੋਹਾਲੀ। ਅੱਜ ਕੱਲ ਸੋਸ਼ਲ ਮੀਡੀਆ ਦਾ ਯੁੱਗ ਹੈ, ਲੇਕਿਨ ਸੋਸ਼ਲ ਮੀਡੀਆ ਦੇ ਉੱਪਰ ਜੇਕਰ ਤੁਸੀਂ ਕਿਸੇ ਦੇ ਨਾਲ ਦੋਸਤੀ ਕਰਦੇ ਹੋ, ਕਿਉਂਕਿ ਅਮੂਮਨ ਵੇਖਣ ਨੂੰ ਮਿਲਦਾ ਹੈ ਕਿ ਜਿਹੜੀ ਸੋਸ਼ਲ ਸਾਈਟਾਂ ਹੈਗੀਆਂ ਨੇ, ਇੰਸਟਾਗ੍ਰਾਮ ਹੋ ਗਿਆ, ਫੇਸਬੁੱਕ ਹੋ ਗਿਆ, ਇਸ ਦੇ ਉੱਪਰ ਜਿਹੜੀ ਫਰੈਂਡਸ਼ਿਪ ਹੁੰਦੀ ਹੈ, ਜੇਕਰ ਉਹ ਫਰੈਂਡਸ਼ਿਪ ਤੁਸੀਂ ਅੱਗੇ ਵਧਾਉਣਾ ਚਾਹੁੰਦੇ ਹੋ ਤੇ ਸੋਚ ਸਮਝ ਕੇ ਉਸ ਫਰੈਂਡਸ਼ਿਪ ਨੂੰ ਅੱਗੇ ਵਧਾਓ, ਕਿਉਂਕਿ ਮੋਹਾਲੀ ਦਾ ਇੱਕ ਇਹੋ ਜਿਹਾ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਅੰਮ੍ਰਿਤਸਰ ਦੀ ਇੱਕ ਮਾਡਲ ਕੁੜੀ ਇੱਕ ਮੁੰਡੇ ਦੇ ਸੰਪਰਕ ਦੇ ਵਿੱਚ ਆਂਦੀ ਹੈ, ਰਿਸ਼ਤਾ ਅੱਗੇ ਵੱਧਦਾ ਹੈ, ਦੋਸਤੀ ਪੱਕੀ ਹੁੰਦੀ ਹੈ ਤੇ ਗੱਲ ਵਿਆਹ ਤੱਕ ਪਹੁੰਚ ਜਾਂਦੀ ਹੈ। ਵਿਆਹ ਵੀ ਹੁੰਦਾ ਹੈ, ਲੇਕਿਨ ਵਿਆਹ ਦੇ ਵਿੱਚ ਮਾਪਿਆਂ ਦੀ ਮਨਜ਼ੂਰੀ ਨਹੀਂ ਹੁੰਦੀ। ਕੁੜੀ ਮੁੰਡੇ ਦੇ ਨਾਲ ਇੰਨਾ ਕੁ ਇਨਵੋਲਵ ਹੋ ਜਾਂਦੀ ਹੈ ਕਿ ਉਸ ਦੇ ਉੱਪਰ ਬਲਾਈਂਡ ਟਰਸਟ ਕਰਨਾ ਸ਼ੁਰੂ ਕਰ ਦਿੰਦੀ ਹੈ, ਲੇਕਿਨ ਇਸੀ ਟਰਸਟ ਦਾ ਫਾਇਦਾ ਚੱਕ ਕੇ ਉਹ ਮੁੰਡਾ ਕੁੜੀ ਦੀ ਅਸ਼ਲੀਲ ਵੀਡੀਓ ਬਣਾਉਂਦਾ ਹੈ, ਜਿਸ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਵੀ ਕੀਤਾ ਜਾਂਦਾ ਹੈ। ਉਸ ਵਾਇਰਲ ਵੀਡੀਓ ਨੂੰ ਵੇਖ ਕੇ ਕੁੜੀ ਥਾਣੇ ਪਹੁੰਚਦੀ ਹੈ, ਮੁੰਡੇ ਖਿਲਾਫ ਪਰਚਾ ਦਰਜ ਕਰਾਉਂਦੀ ਹੈ। ਲੇਕਿਨ ਹੈਰਤ ਦੀ ਗੱਲ ਹੈ, ਕੁੜੀ ਦੇ ਜਿਹੜੇ ਐਲੀਗੇਸ਼ਨ ਨੇ ਕਿ ਪੁਲਿਸ ਨੇ ਮਾਮਲਾ ਤੇ ਦਰਜ ਕਰ ਲਿਆ, ਲੇਕਿਨ ਹੁਣ ਤੱਕ ਮੁੰਡੇ ਦੀ ਗ੍ਰਿਫਤਾਰੀ ਨਹੀਂ ਹੋਈ। ਕਹਿੰਦੀ, ਮੈਂ ਹਰ ਰੋਜ਼ ਥਾਣੇ ਜਾਂਦੀ ਆ, ਪੁਲਿਸ ਨੂੰ ਕਹਿੰਦੀ ਆ ਐਕਸ਼ਨ ਲਓ, ਲੇਕਿਨ ਹਜੇ ਵੀ ਮੁੰਡਾ ਪੁਲਿਸ ਦੀ ਗ੍ਰਿਫਤ ਤੋਂ ਫਰਾਰ ਹੈ। ਹੁਣ ਇਹ ਮਾਮਲਾ ਜਿਹੜਾ ਮਹਿਲਾ ਰਾਜ ਆਯੋਗ ਦੀ ਜਿਹੜੀ ਚੇਅਰਪਰਸਨ ਹੈਗੀ ਹੈ ਰਾਜ ਲਾਲੀ ਗਿੱਲ, ਉਹਨਾਂ ਦੇ ਸੰਗਿਆਨ ਦੇ ਵਿੱਚ ਵੀ ਪਹੁੰਚ ਚੁੱਕਿਆ ਹੈ। ਵੇਖਣ ਵਾਲੀ ਗੱਲ ਰਹੇਗੀ, ਹਾਈ ਪ੍ਰੋਫਾਈਲ ਮਾਮਲਾ ਬਣਦਾ ਜਾ ਰਿਹਾ ਹੈ। ਇਸ ਮਾਮਲੇ ਦੇ ਵਿੱਚ ਕਦੋਂ ਪੁਲਿਸ ਸੰਗਿਆਨ ਲੈਂਦੀ ਹੈ ਔਰ ਮੁੰਡੇ ਨੂੰ ਗਿਰਫਤ ਦੇ ਵਿੱਚ ਲੈ ਕੇ ਇਸ ਪੂਰੇ ਮਾਮਲੇ ਦਾ ਪੂਰਾ ਜਿਹੜਾ ਚਿੱਠਾ ਉਸ ਨੂੰ ਉਜਾਗਰ ਕਰਦੀ ਹੈ। ਲੇਕਿਨ ਕੁੜੀ ਦੇ ਜਿਹੜੇ ਬਿਆਨ ਸਾਹਮਣੇ ਆਏ ਨੇ, ਉਹ ਕਾਫੀ ਹੈਰਾਨ ਕਰਨ ਵਾਲੇ ਨੇ ਕਿ ਕਿਸ ਢੰਗ ਦੇ ਨਾਲ ਮੁੰਡੇ ਦੇ ਨਾਲ ਉਸਨੇ ਦੋਸਤੀ ਕੀਤੀ, ਕਿਸ ਢੰਗ ਦੇ ਨਾਲ ਵਿਆਹ ਹੋਇਆ, ਬਾਅਦ ਦੇ ਵਿੱਚ ਵੀਡੀਓ ਬਣੀ, ਵੀਡੀਓ ਨੂੰ ਵਾਇਰਲ ਕੀਤਾ ਗਿਆ। ਔਰ ਜਦੋਂ ਕੁੜੀ ਮੁੰਡੇ ਖਿਲਾਫ ਇਨਵੈਸਟੀਗੇਸ਼ਨ ਕਰਦੀ ਹੈ, ਕੁੜੀ ਮੁੰਡੇ ਖਿਲਾਫ ਮਾਮਲਾ ਦਰਜ ਕਰਾਂਦੀ ਹੈ, ਤੇ ਉਸ ਨੂੰ ਆ ਵੀ ਪਤਾ ਲੱਗਦਾ ਹੈ ਕਿ ਮੁੰਡਾ ਜਿਹੜਾ ਨਸ਼ੇ ਦਾ ਵੀ ਆਦੀ ਹੈ, ਨਸ਼ੇ ਦੇ ਟੀਕੇ ਵੀ ਲਾਉਂਦਾ ਹੈ। ਤੇ ਹੁਣ ਉਹ ਸਿੱਧੇ ਤੌਰ ਤੇ ਕਹਿ ਰਹੀ ਹੈ ਕਿ ਉਸ ਨੂੰ ਇਨਸਾਫ ਚਾਹੀਦਾ ਹੈ। ਬਹਰਹਾਲ ਵੇਖਣ ਵਾਲੀ ਗੱਲ ਰਹੇਗੀ ਕਿ ਮੀਡੀਆ ਕੋਲ ਤੇ ਆ ਕੁੜੀ ਪਹੁੰਚ ਚੁੱਕੀ ਹੈ, ਪੁਲਿਸ ਕੋਲ ਵੀ ਸ਼ਿਕਾਇਤ ਦਰਜ ਕਰਾ ਦਿੱਤੀ ਹੈ, FIR ਵੀ ਹੋ ਚੁੱਕੀ ਹੈ, ਲੇਕਿਨ ਕਦੋਂ ਮੁੰਡੇ ਦੀ ਗ੍ਰਿਫਤਾਰੀ ਹੁੰਦੀ ਹੈ ਔਰ ਇਸ ਕੁੜੀ ਨੂੰ ਇਨਸਾਫ ਮਿਲਦਾ ਹੋਇਆ ਨਜ਼ਰ ਆਏਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਮੋਹਾਲੀ।